ਉੱਨੀ ਸੌ ਇਕਹੱਤਰ ਦੇ ਵਿੱਚ ਸ਼ਿਮਲਾ ਸਮਝੌਤਾ ਕੀਤਾ, ਤਰਾਨਵੇਂ ਨੱਬੇ ਤੋਂ ਵੱਧ, ਨੱਬੇ ਹਜ਼ਾਰ ਤੋਂ ਵੱਧ ਫੌਜੀ ਵਾਪਸ ਕਰਤੇ, ਕਿੰਨੇ ਹਜ਼ਾਰ ਕਿਲੋਮੀਟਰ ਦਾ ਰਕਬਾ ਵਾਪਸ ਕਰਤਾ, ਤੁਹਾਡੇ ਕੋਲ ਪੀਓਕੇ ਨਹੀਂ ਲਿਆ ਗਿਆ। ਜੇ ਆਵਾਜ਼ ਉੱਠੀ ਹੈ ਕਿ ਵਾਕਈ ਜੇ ਪ੍ਰਧਾਨ ਮੰਤਰੀ ਹੋਵੇ ਤੇ ਉਹਦਾ ਲੈਕਚਰ ਇਦਾਂ ਦਾ ਹੀ ਹੋਣਾ ਚਾਹੀਦਾ। ਇੱਕ ਇੱਕ ਸ਼ਬਦ ਨੂੰ, ਇੱਕ ਇੱਕ ਤਰੀਕੇ ਨੂੰ ਉਸ ਰਾਜਨੀਤੀ ਦੇ ਯੁੱਗ ਪੁਰਸ਼, ਰਾਜਨੀਤੀ ਦੇ ਜਨ ਜਨ ਪ੍ਰਿਯ ਨੇਤਾ, ਹਿੰਦੁਸਤਾਨ ਨਾਲ ਮੁਹੱਬਤ ਕਰਨ ਵਾਲਾ ਇਹ ਯੁੱਗ ਪੁਰਸ਼ ਸ਼੍ਰੀ ਨਰਿੰਦਰ ਮੋਦੀ, ਉਹਨਾਂ ਦਾ ਇੱਕ ਇੱਕ ਸ਼ਬਦ ਵਜਨਦਾਰ ਸੀ। ਉਹਨਾਂ ਨੇ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ ਹੈ, ਇਹ ਤੇ ਹੋ ਹੀ ਰਿਹਾ ਸਾਡੇ ਨਾਲ। ਕਾਂਗਰਸ ਵੱਲੋਂ ਕੀਤੀਆਂ ਗਈਆਂ ਉਹ ਗਲਤੀਆਂ, ਉਹਦਾ ਖਮਿਆਜ਼ਾ ਅਸੀਂ ਭੁਗਤਦੇ ਪਏ ਹਾਂ। ਪਾਣੀਆਂ ਦੇ ਮਸਲਿਆਂ ਦੇ ਵਿੱਚ ਜਦੋਂ ਇਹ ਸਾਰੀਆਂ ਸਮੱਸਿਆਵਾਂ ਸ਼ੁਰੂ ਹੋਈਆਂ, ਸਰਕਾਰਾਂ ਕਿਹਨਾਂ ਦੀਆਂ ਸੀਗੀਆਂ? ਅੱਜ ਕਿਉਂ ਨਹੀਂ ਕਾਂਗਰਸ ਆ ਰਹੀ ਸੱਤਾ ਦੇ ਵਿੱਚ? ਅੱਜ ਕਿਉਂ ਨਹੀਂ ਕਾਂਗਰਸ ਦੇ ਕਿਸੇ ਵੀ ਲੀਡਰ ਦੇ ਕਿਸੇ ਭਾਸ਼ਣ ਨੂੰ ਤਵੱਜੋ ਦਿੱਤੀ ਜਾ ਰਹੀ? ਨਾ ਮਾਸੇ ਨਾ ਤੋਲੇ ਰਹਿੰਦੇ, ਸਾਰੀ ਉਮਰ ਗੁਲਾਮੀ ਕਰਦੇ, ਗੋਲੇ ਆਖਰ ਗੋਲੇ ਰਹਿੰਦੇ। ਕੀ ਗੱਲ ਕਾਂਗਰਸ ਤੋਂ ਏਡੇ ਏਡੇ ਵੱਡੇ ਜਿਹੜੇ ਕਦਾਵਰ ਨੇਤਾ ਨੇ, ਅੱਜ ਕਿਉਂ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਉਹ ਸਿਰਫ ਉਹੀ ਬੋਲੀ ਬੋਲਦੇ ਪਏ ਨੇ? ਅੱਜ ਤੁਸੀਂ ਆਨਰੇਬਲ ਪ੍ਰਾਈਮ ਮਿਨਿਸਟਰ ਨੂੰ ਗੱਲਬਾਤ ਕਰਦੇ ਦੇਖਿਆ ਔਰ ਪੂਰੀ ਦੁਨੀਆ ਦੇ ਵਿੱਚੋਂ ਜੇ ਆਵਾਜ਼ ਉੱਠੀ ਹੈ ਕਿ ਵਾਕਈ ਜੇ ਪ੍ਰਧਾਨ ਮੰਤਰੀ ਹੋਵੇ ਤੇ ਉਹਦਾ ਲੈਕਚਰ ਇਦਾਂ ਦਾ ਹੀ ਹੋਣਾ ਚਾਹੀਦਾ। ਇੱਕ ਇੱਕ ਸ਼ਬਦ ਨੂੰ, ਇੱਕ ਇੱਕ ਤਰੀਕੇ ਨੂੰ ਉਸ ਰਾਜਨੀਤੀ ਦੇ ਯੁੱਗ ਪੁਰਸ਼, ਰਾਜਨੀਤੀ ਦੇ ਜਨ ਜਨ ਪ੍ਰਿਯ ਨੇਤਾ, ਹਿੰਦੁਸਤਾਨ ਨਾਲ ਮੁਹੱਬਤ ਕਰਨ ਵਾਲਾ ਇਹ ਯੁੱਗ ਪੁਰਸ਼ ਸ਼੍ਰੀ ਨਰਿੰਦਰ ਮੋਦੀ, ਉਹਨਾਂ ਦਾ ਇੱਕ ਇੱਕ ਸ਼ਬਦ ਵਜਨਦਾਰ ਸੀ। ਬਿਲਕੁਲ ਸਹੀ ਗੱਲ ਕਹੀ ਉਹਨਾਂ ਨੇ। ਉਹਨਾਂ ਨੇ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ ਹੈ, ਇਹ ਤੇ ਹੋ ਹੀ ਰਿਹਾ ਸਾਡੇ ਨਾਲ। ਉੱਨੀ ਸੌ ਸੱਠ ਦਾ ਸਮਝੌਤਾ ਹੋਵੇ ਜਲ ਦਾ, ਠੀਕ ਹੈ ਜੀ, ਅਯੂਬ ਖਾਨ ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਵਿੱਚ, ਤੇ ਵਰਲਡ ਬੈਂਕ ਨੇ ਜਦੋਂ ਇਹਨਾਂ ਦੇ ਵਿੱਚ ਮਤਲਬ ਮਧਿਅਸਥਾ ਜਿਹਨੂੰ ਵਰਡ ਬੋਲਦੇ ਆ, ਉਹ ਕਰਾਈ ਹੋਵੇ, ਉਹਦੇ ਵਿੱਚ ਪੂਰਬੀ ਨਦੀਆਂ ਤੇ ਪੱਛਮੀ ਨਦੀਆਂ ਦੇ ਜਲ ਬਟਵਾਰੇ ਦੀ ਗੱਲ ਕੀਤੀ ਹੋਵੇ। ਤੇ ਹੁਣ ਜਿਹੜਾ ਮਸਲਾ ਨਾ ਇਹ ਤੁਹਾਡੇ ਸਾਹਮਣੇ ਆ ਰਿਹਾ, ਵੀਹ ਤੋਂ ਵੱਧ ਡੈਮ ਤੇ ਆਲਰੇਡੀ ਸਿੰਧੂ ਜਿਹੜੀ ਹੈਗੀ ਨਦੀ ਹੈਗੀ ਉੱਤੇ ਹੈਗੇ, ਕੋਈ ਛੋਟੀ ਨਦੀ ਥੋੜੀ ਆ। ਔਰ ਜਿਹੜਾ ਇੱਕ ਸੌ ਤੇਰਾਂ ਕਿਲੋਮੀਟਰ ਦੀ ਨਹਿਰ ਬਣਾ ਕੇ ਪਾਣੀ ਆਪਾਂ ਇੱਧਰ ਲੈ ਕੇ ਆਉਣਾ ਨਾ, ਉਹ ਸਾਨੂੰ ਲਿਆਉਣਾ ਪੈਣਾ, ਕਿਉਂਕਿ ਕਾਰਨ ਨੇ ਬੜੇ ਵੱਡੇ। ਕਾਂਗਰਸ ਵੱਲੋਂ ਕੀਤੀਆਂ ਗਈਆਂ ਉਹ ਗਲਤੀਆਂ, ਉਹਦਾ ਖਮਿਆਜ਼ਾ ਅਸੀਂ ਭੁਗਤਦੇ ਪਏ ਆ। ਅੱਜ ਬਿਲਕੁਲ ਸਹੀ ਗੱਲ ਕਹੀ ਆ ਮਾਨਯੋਗ ਗ੍ਰਹਿ ਮੰਤਰੀ ਜੀ ਨੇ ਅੱਜ ਆਪਣੇ ਭਾਸ਼ਣ ਦੇ ਵਿੱਚ। ਉੱਨੀ ਸੌ ਇਕਹੱਤਰ ਦੇ ਵਿੱਚ ਸ਼ਿਮਲਾ ਸਮਝੌਤਾ ਕੀਤਾ, ਤਰਾਨਵੇਂ ਨੱਬੇ ਤੋਂ ਵੱਧ, ਨੱਬੇ ਹਜ਼ਾਰ ਤੋਂ ਵੱਧ ਫੌਜੀ ਵਾਪਸ ਕਰਤੇ, ਕਿੰਨੇ ਹਜ਼ਾਰ ਕਿਲੋਮੀਟਰ ਦਾ ਰਕਬਾ ਵਾਪਸ ਕਰਤਾ, ਤੁਹਾਡੇ ਕੋਲ ਪੀਓਕੇ ਨਹੀਂ ਲਿਆ ਗਿਆ।
ਜੀ।
ਇਹ ਸਵਾਲ ਸਾਰੇ ਕਰਦੇ ਪਏ ਨੇ ਅੱਜ। ਇਦਾਂ ਹੀ ਪਾਣੀਆਂ ਦੀ ਗੱਲ ਵਾ, ਮੈਂ ਕਹਿਣਾ ਪਿਆ ਨਾ, ਪਾਣੀਆਂ ਦੇ ਮਸਲਿਆਂ ਦੇ ਵਿੱਚ ਜਦੋਂ ਇਹ ਸਾਰੀਆਂ ਸਮੱਸਿਆਵਾਂ ਸ਼ੁਰੂ ਹੋਈਆਂ, ਸਰਕਾਰਾਂ ਕਿਹਨਾਂ ਦੀਆਂ ਸੀਗੀਆਂ? ਅੱਜ ਕਿਉਂ ਨਹੀਂ ਕਾਂਗਰਸ ਆ ਰਹੀ ਸੱਤਾ ਦੇ ਵਿੱਚ? ਅੱਜ ਕਿਉਂ ਨਹੀਂ ਕਾਂਗਰਸ ਦੇ ਕਿਸੇ ਵੀ ਲੀਡਰ ਦੇ ਕਿਸੇ ਭਾਸ਼ਣ ਨੂੰ ਤਵੱਜੋ ਦਿੱਤੀ ਜਾ ਰਹੀ? ਅੱਜ ਕਿਉਂ ਕਾਂਗਰਸੀ ਇੱਕ ਪਰਿਵਾਰ ਦੀ ਹਕੂਮਤ ਦੇ ਥੱਲੇ ਬਿਲਕੁਲ ਲੁਕੇ ਹੋਏ ਨੇ? ਉਹ ਕਹਿੰਦੇ ਨਾ, ਸੱਚ ਤੋਂ ਜਿਹੜੇ ਓਹਲੇ ਰਹਿੰਦੇ, ਨਾ ਮਾਸੇ ਨਾ ਤੋਲੇ ਰਹਿੰਦੇ, ਸਾਰੀ ਉਮਰ ਗੁਲਾਮੀ ਕਰਦੇ, ਗੋਲੇ ਆਖਰ ਗੋਲੇ ਰਹਿੰਦੇ। ਕੀ ਗੱਲ ਕਾਂਗਰਸ ਕੋ ਏਡੇ ਏਡੇ ਵੱਡੇ ਜਿਹੜੇ ਕਦਾਵਰ ਨੇਤਾ ਨੇ, ਅੱਜ ਕਿਉਂ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਉਹ ਸਿਰਫ ਉਹੀ ਬੋਲੀ ਬੋਲਦੇ ਪਏ ਨੇ, ਹਾਏ ਕਿਤੇ ਸਾਡੀ ਟਿਕਟ ਨਾ ਨਿਕਲ ਜੇ ਸਾਡੇ ਇੱਥੋਂ, ਸਾਡੇ ਇੱਥੋਂ ਅਹੁਦਾ ਨਾ ਨਿਕਲ ਜੇ। ਅੱਜ ਜੋ ਆ ਦੋ ਤਿੰਨ ਦਿਨ, ਖਾਸ ਤੌਰ ਤੇ ਦੋ ਦਿਨ ਜੋ ਪਾਰਲੀਮੈਂਟ ਦੇ ਵਿੱਚ ਚਰਚਾਵਾਂ ਚੱਲੀਆਂ, ਪੂਰੀ ਦੁਨੀਆ ਨੇ ਨੋਟ ਕੀਤਾ ਕਿ ਹਿੰਦੁਸਤਾਨ ਦੀ ਤਾਕਤ, ਹਿੰਦੁਸਤਾਨ ਦੀ ਸਟਰੈਂਥ, ਹਿੰਦੁਸਤਾਨ ਦਾ ਸਿਸਟਮ ਸਾਨੂੰ ਹੁਣ ਤੀਜੇ ਨੰਬਰ ਦੇ ਉੱਤੇ ਅਰਥ ਵਿਵਸਥਾ 'ਚ ਵਰਲਡ ਦੇ ਤੀਜੇ ਨੰਬਰ ਤੇ ਬਹੁਤ ਜਲਦ ਲੈ ਕੇ ਆ ਰਿਹਾ। ਲੇਕਿਨ ਇੱਥੇ ਮਸਲਾ ਇਹ ਆ ਕਿ ਕਦਾਵਰ ਲੀਡਰ ਤਾਂ ਹੋਵੇ। ਸਿਰਫ ਲੀਡਰ ਇਸ ਟਾਈਮ Bharatiya Janata Party ਕੋ ਆ। Bharatiya Janata Party ਦਾ ਇੱਕ ਇੱਕ ਲੀਡਰ ਜਦੋਂ ਪਾਰਲੀਮੈਂਟ 'ਚ ਬੋਲਿਆ, ਨਹੀਂ ਜਵਾਬ ਆਇਆ ਦੂਜੀਆਂ ਪਾਰਟੀਆਂ ਕੋ। ਇਲਜ਼ਾਮ ਹੀ ਲਾਉਣੇ ਸਿੱਖੇ ਇਹਨਾਂ ਲੋਕਾਂ ਨੇ। ਜੜ ਕੀ ਹੈ ਇਹਨਾਂ ਇਹਨਾਂ ਲੜਾਈਆਂ ਦੀ? ਇਹਨਾਂ ਲੜਾਈਆਂ ਦੀ ਜੜ ਕੀ ਸੀ? ਜੜਾਂ ਤੱਕ ਕੋਈ ਨਹੀਂ ਪਹੁੰਚਿਆ। ਕੀ ਸੋਚ ਕੇ ਤੁਸੀਂ ਲੋਕਾਂ ਨੇ, ਅੱਜ ਮੈਨੂੰ ਬੜੀ ਸੋਹਣੀ ਗੱਲ ਲੱਗੀ ਆਨਰੇਬਲ ਹੋਮ ਮਿਨਿਸਟਰ ਸਾਹਿਬ ਦੀ ਟੀਵੀ ਦੇ ਉੱਤੇ, ਕਹਿੰਦੇ ਵੀ ਜਦੋਂ ਸਿਆਚਨ ਦਾ ਏਰੀਆ ਜਿੱਤ ਕੇ ਲੈ ਗਿਆ ਨਾ, ਉੱਨੀ ਸੌ ਬਾਹਠ ਦੇ ਵਿੱਚ ਲੈ ਗਿਆ ਚਾਈਨਾ, ਤੇ ਕਹਿੰਦੇ ਸੀ ਉੱਥੇ ਘਾਹ ਨਹੀਂ ਉੱਗਦਾ। ਤੇ ਬਹੁਤ ਸੋਹਣੀ ਉਹਨਾਂ ਨੇ ਗੱਲ ਕੀਤੀ ਵੀ ਸਾਡੀ ਇੱਕ ਉਸ ਟਾਈਮ ਮੈਂਬਰ ਪਾਰਲੀਮੈਂਟ ਸੀ, ਕਹਿੰਦੇ ਮੇਰੇ ਸਿਰ ਦੇ ਉੱਤੇ ਇੰਨੇ ਵਾਲ ਨਹੀਂ ਹੈਗੇ ਤੇ ਕੀ ਇਹ ਪਾਸਾ ਲਾਹ ਕੇ ਸੁੱਟ ਦਈਏ? ਕਿਉਂਕਿ ਲੌਜੀਕ ਨਹੀਂ ਹੈਗਾ ਕਾਂਗਰਸ ਕੋ ਗੱਲ ਕਰਨ ਦਾ।